ਬਠਿੰਡਾ ਲੋਕ ਸਭਾ ਸੀਟ ਨੂੰ ਜਿੱਤਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣਾ ਪੂਰਾ ਦਮਖਮ ਜਿਹੜਾ ਬਠਿੰਡਾ ਚੋਣ ਸੀਟ ਦੇ ਉੱਤੇ ਲਗਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਦੇ ਚੋਣ ਪ੍ਰਚਾਰ ਦੇ ਲਈ ਲਗਾਤਾਰ ਸੁਖਬੀਰ ਸਿੰਘ ਬਾਦਲ ਵੀ ਚੋਣ ਮੈਦਾਨ ਦੇ ਵਿੱਚ ਨੇ। ਪਰ ਉੱਥੇ ਜੇਕਰ ਗੱਲ ਕਰੀਏ ਕਿਸਾਨਾਂ ਦੀ, ਤਾਂ ਕਿਸਾਨਾਂ ਦੇ ਵੱਲੋਂ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਵੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕੱਲ ਬਠਿੰਡਾ ਦੇ ਵਿੱਚ ਇੱਕ ਸਮਾਗਮ ਦੌਰਾਨ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਪਿੰਡ ਦੇ ਵਿੱਚ ਪਹੁੰਚੇ, ਜਿੱਥੇ ਕਿਸਾਨਾਂ ਦੇ ਵੱਲੋਂ ਇਹਨਾਂ ਦੋਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਪਹਿਲਾਂ ਭਾਜਪਾ ਦੇ ਨਾਲ ਯਾਰੀਆਂ ਪਗਾਈਆਂ ਤੇ ਉਸ ਤੋਂ ਬਾਅਦ ਜਦੋਂ ਕਿਸਾਨਾਂ ਨੇ ਇਹਨਾਂ ਦੇ ਘਰ ਘੇਰ ਲਏ ਤੇ ਉਸ ਤੋਂ ਬਾਅਦ ਇਹਨਾਂ ਨੇ ਗੱਠਜੋੜ ਤੋੜ ਕੇ ਤੇ ਕਿਸਾਨਾਂ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦਾ ਮੁੱਦਾ ਇਹਨਾਂ ਨੂੰ ਸੱਤਾ ਦੇ ਵਿੱਚ ਰਹਿੰਦੇ ਯਾਦ ਨਹੀਂ ਆਉਂਦਾ, ਜਦ ਸੱਤਾ ਤੋਂ ਬਾਹਰ ਹੋ ਜਾਂਦੇ ਨੇ ਤਦ ਇਹਨਾਂ ਨੂੰ ਪੰਜਾਬ ਦੇ ਮਸਲੇ ਯਾਦ ਆ ਜਾਂਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਤੇ ਨਿਸ਼ਾਨੇ ਸਾਧਦੇ ਹੋਏ ਕਿਸਾਨਾਂ ਨੇ ਕਿਹਾ ਕਿ ਪਹਿਲਾਂ ਪੰਜਾਬ ਖਾ ਲਿਆ ਤੇ ਹੁਣ ਪੰਜਾਬ ਬਚਾਉਣ ਜਾ ਰਹੇ ਨੇ।
ਪਹਿਲਾਂ ਤੁਸੀਂ ਕਹਿੰਦੇ ਸੀ ਚੰਗੇ ਆ ਇਹ ਕਾਨੂੰਨ, ਬਹੁਤ ਚੰਗੇ ਜ਼ਿਮੀਂਦਾਰ ਵਾਸਤੇ, ਮਗਰੋਂ ਕਿਉਂ ਮਾੜੇ ਬਣ ਗਏ ਜਦੋਂ ਕਿਸਾਨ ਜਥੇਬੰਦੀਆਂ ਨੇ ਤੁਹਾਡਾ ਘਰ ਘੇਰ ਲਿਆ? ਇਸ ਕਰਕੇ ਅਸੀਂ ਪੁੱਛਣਾ ਸੀ। ਫਿਰ ਬੰਦੀ ਸਿੰਘ ਇਹਨਾਂ ਦੇ ਜਦੋਂ ਇਹ ਹਕੂਮਤ 'ਚ ਨਹੀਂ ਹੁੰਦੇ ਉਦੋਂ ਇਹਨਾਂ ਦੇ ਬੰਦੀ ਸਿੰਘ ਯਾਦ ਆ ਜਾਂਦੇ ਆ। ਇਹ 25 ਸਾਲ 20 ਰਾਜ ਕਰਕੇ ਪਹਿਲਾਂ ਇਹਨਾਂ ਦੇ ਬੰਦੀ ਸਿੰਘ ਨਹੀਂ ਯਾਦ ਆਏ। ਇਹੋ ਜਿਹੇ ਕਈ ਮੁੱਦੇ ਆ ਜਿਹੜੇ ਇਹਨਾਂ ਦੇ ਜਦੋਂ ਇਹ ਸਰਕਾਰ 'ਚ ਨਹੀਂ ਹੁੰਦੇ ਉਦੋਂ ਚੱਕ ਲੈਂਦੇ ਆ। ਉਹ ਇਹਨਾਂ ਨੂੰ ਸਰਕਾਰ ਨਾਲ ਕੋਈ ਨਹੀਂ, ਉਹ ਇਹਨਾਂ ਨੇ ਬੀਜੇਪੀ ਨਾਲ ਯਾਰੀਆਂ ਰੱਖਣੀਆਂ, ਸੈਂਟਰ ਨਾਲ ਯਾਰੀਆਂ ਪਕਾਉਣੀਆਂ, ਪੰਜਾਬ ਜਾਵੇ ਢੱਠੇ ਖੂਹ 'ਚ।
ਹੁਣ ਤੁਹਾਡੀਆਂ ਕਿਹੜੀਆਂ ਕਿਹੜੀਆਂ ਮੰਗਾਂ ਜੀ?
ਸਾਡੀਆਂ ਮੰਗਾਂ ਜਿਹੜੇ ਇਹਨਾਂ ਨੇ ਵਾਅਦੇ ਕਰੇ ਸੀ ਪੂਰੇ ਕਰਾਏ ਨਾ ਇਹਨਾਂ ਨੇ। ਬੀਜੇਪੀ ਤੋਂ ਇੰਨੇ ਸਾਲ ਰਹੇ ਆ ਸਰਕਾਰ 'ਚ, ਕੋਈ ਵਾਅਦਾ ਪੂਰਾ ਕਰਾਇਆ ਇਹਨਾਂ ਨੇ? ਕੈਬਨਿਟ ਮੰਤਰੀ ਵੀ ਰਹਿ ਗਏ, ਉਹ ਤਾਂ ਦਸਤਖਤ ਕਰ ਗਏ ਵੀ ਕਾਨੂੰਨ ਬੜੇ ਚੰਗੇ ਐ। ਉਦੋਂ ਅੱਛਾ ਅਨਪੜ੍ਹ ਸੀ ਨਹੀਂ ਇਹ ਹਰਸਿਮਰਤ, ਜਦੋਂ ਕਹਿ ਜਾਂਦੀ ਸੀ ਕਿ ਸਾਨੂੰ ਤਾਂ ਧੋਖੇ 'ਚ ਰੱਖਿਆ। ਇਹ ਇੰਨੀ ਅਨਪੜ੍ਹ ਤਾਂ ਨਹੀਂ ਸੀ ਹਰਸਿਮਰਤ ਵੀ ਕਾਨੂੰਨ ਪੜ੍ਹ ਕੇ ਦਸਤਖਤ ਕਰਿਆ ਕੈਬਨਿਟ 'ਚ ਨੇ।
ਸਾਡੇ 25 ਟਰੈਕਟਰ ਤੋੜੇ ਆ ਉੱਥੇ 25।
ਸਾਡੇ ਟਰੈਕਟਰ ਭੰਨ ਤੇ ਉੱਥੇ ਇਹਨਾਂ ਦਾ ਹਲਕਾ ਇੰਚਾਰਜ ਕੋਈ ਆ ਕੇ ਨਹੀਂ ਖੜਾ ਟਰੈਕਟਰ ਵਾਲਿਆਂ ਦੇ ਘਰੇ, ਕਿਸੇ ਨੇ ਹਾਅ ਦਾ ਨਾਰਾ ਨਹੀਂ ਮਾਰਿਆ ਵੀ ਬਹੁਤ ਮਾੜਾ ਹੋਇਆ।
ਇੱਕ ਦਿਨ ਨਹੀਂ ਉੱਥੇ ਇਹ ਗਏ।
ਇਹ ਸੁਖਬੀਰ ਬਾਦਲ ਨੇ ਜਿੱਦੇ ਪੰਜਾਬ ਬਚਾਓ ਯਾਤਰਾ ਬਚਾਓ ਆਪ ਹੀ ਖਾ ਕੇ ਆਪ ਹੀ ਚੱਲ ਪਿਆ ਬਚਾਉਣ। ਇਹ ਆਂਦਾ ਵੀ ਮੇਰੇ ਪੰਜਾਬ ਬਚਾਓ ਯਾਤਰਾ ਨੂੰ ਖਰਾਬ ਕਰਨ ਵਾਸਤੇ ਕਿਸਾਨਾਂ ਨੇ ਆਹ ਮੋਰਚਾ ਵਿੱਢਿਆ ਹੈ, ਜਿਹੜਾ ਅਸੀਂ ਬਾਰਡਰਾਂ ਦੇ ਮੋਰਚਾ ਲਾਇਆ ਹੈ।
ਆਪ ਹੀ ਮਾਰ ਕੇ ਆਪ ਹੀ।
ਹਾਲਾਂਕਿ ਅਸੀਂ ਜਿਹੜੀਆਂ ਮੰਗਾਂ ਮੰਨੀਆਂ ਸੀ ਉਹ ਸੈਂਟਰ ਸਰਕਾਰ ਦੇ ਯਾਦ ਕਰਾਉਣ ਚੱਲੇ ਸੀ ਵੀ ਆਹ ਆਹ ਮੰਗਾਂ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ, ਇਹ ਵਾਅਦੇ ਤੁਹਾਡੀ ਸਰਕਾਰ ਰਹਿੰਦੀ ਹੈ 3-4 ਮਹੀਨੇ ਪੂਰੇ ਕਰੋ। ਇਹ ਅਸੀਂ ਤਾਂ ਉਹ ਵਾਅਦੇ ਪੂਰੇ ਕਰਾਉਣ ਚੱਲੇ ਸੀ। ਇਹ ਆਂਦਾ ਮੇਰੀ ਪੰਜਾਬ ਬਚਾਓ ਯਾਤਰਾ ਹੀ ਖਰਾਬ ਕਰਨ ਚੱਲੇ ਸੀ, ਆਪ ਹੀ ਖਾ ਕੇ ਆਪ ਹੀ ਬਚਾਉਣ ਚੱਲ ਪਏ। ਇਹੋ ਜਿਹੀਆਂ ਸਾਡੀਆਂ ਸਿੰਘਾਂ ਭਾਈ ਸਾਹਿਬ।